ਕਿਸਾਨ ਬਲਕਾਰ ਸਿੰਘ ਜੀ ਜੇ ਪਿੰਡ ਤੇੜਾ ਤੇ ਜ਼ਿਲ੍ਹਾ ਅਜ- ਤਹਿਸੀਲ ajnala amritsar ਤੋਂ, ਜਿਹੜਾ ਸਾਡੇ ਨਾਲ ਬਾਰਾਂ ਤਰੀਕ ਤੋਂ ਉੱਥੇ ਗਏ ਸੀ ਸ਼ੰਭੂ ਬਾਰਡਰ ਤੇ, ਤੇਰਾਂ ਇਹ ਡਟੇ ਹੋਏ ਸੀ ਉੱਥੇ ਸਾਡੇ ਨਾਲ। ਜਦੋਂ ਤੇਰਾਂ ਤਰੀਕ ਨੂੰ ਸਾਡੇ ਗੋਲੇ ਮਾਰੇ ਗਏ ਇਹਨਾਂ ਨੂੰ, ਉਦੋਂ ਸਿਹਤ ਇਹਨਾਂ ਦੀ ਢਿੱਲੀ ਹੋ ਗਈ। ਫਿਰ ਇੱਕੀ ਤਰੀਕ ਨੂੰ ਸਾਡੇ ਤੇ ਮਤਲਬ ਉਹਨਾਂ ਨੇ ਪ੍ਰਸ਼ਾਸਨ ਨੇ ਗੋਲੇ ਮਾਰੇ ਆ, ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ, ਅਥਰੂ ਗੈਸ ਸੁੱਟੇ। ਉਦੋਂ ਤੋਂ ਇਹ ਢਿੱਲੇ ਚੱਲੇ ਆ ਰਹੇ ਹੈ ਥੋੜ੍ਹੇ ਜਿਹੇ। ਇਹਨਾਂ ਦੀ ਸਿਹਤ 'ਚੋਂ ਹੁਣ ਥੋੜ੍ਹੀ ਜਿਹੀ ਆਂਦੇ ਤਕਲੀਫ ਮੈਨੂੰ ਜ਼ਿਆਦਾ ਹੋਈ ਹੈ ਤੇ ਮੈਂ ਪਿੰਡ ਜਾਣਾ ਹੈ। ਇਹ ਰਾਜਪੁਰੇ ਸਟੇਸ਼ਨ ਤੇ ਆ ਕੇ ਬੈਠੇ ਹੀ ਆ, ਮੁੰਡੇ ਛੱਡ ਕੇ ਗਏ ਆ ਤੇ ਉੱਥੇ ਇਹਨਾਂ ਦੀ ਡੈਥ ਹੋ ਗਈ ਹੈ। ਅੱਛਾ, ਪ੍ਰਸ਼ਾਸਨ ਤੋਂ ਮੰਗ ਕਰਦੇ ਜੀ, ਇਹਨਾਂ ਨੂੰ ਕਿਸਾਨ ਛੋਟੇ ਕਿਸਾਨ ਨੇ, ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਔਰ ਇੱਕ ਪਰਿਵਾਰ ਦੇ ਜੀਅ ਨੂੰ ਜਿਹੜੀ ਐਲਾਨ ਕੀਤਾ ਸਰਕਾਰ ਨੇ ਨੌਕਰੀ ਦਿੱਤੀ ਜਾਵੇ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੈਂ ਕਾਮਰੇਡ ਧਨਵੰਤ ਖਤਰਾਏ ਕਲਾਂ, ਕਿਰਤੀ ਕਿਸਾਨ ਯੂਨੀਅਨ ਪੰਜਾਬ ਦਾ ਸੂਬਾ ਸਕੱਤਰ ਹਾਂ। ਬਹੁਤ ਦੁੱਖ ਦੀ ਗੱਲ ਹੈ ਕਿ ਇਹ ਕਿਸਾਨ ਜਿਹੜਾ ਬਲਕਾਰ ਸਿੰਘ ਸਾਥੋਂ ਵਿਛੜ ਚੁੱਕਾ। ਕਿਸਾਨ ਲਹਿਰ ਚੋਂ ਇੱਕ ਹੋਰ ਸਾਥੀ ਕਿਰਿਆ। ਸਰਕਾਰ ਨੇ ਜੋ ਵਾਅਦਾ ਖਿਲਾਫੀ ਕੀਤੀ ਸੀ, ਤੇਰਾਂ ਮਹੀਨੇ ਦਿੱਲੀ ਬਾਰਡਰਾਂ ਤੇ ਬੈਠ ਕੇ ਕੇਂਦਰ ਸਰਕਾਰ ਨੇ ਜੋ ਕਿਸਾਨਾਂ, ਮਜ਼ਦੂਰਾਂ, ਦੱਬੇ ਕੁਚਲੇ ਲੋਕਾਂ ਨਾਲ, ਜਿਹਦੇ 'ਚ ਸਾਢੇ ਸੱਤ ਸੌ ਕਿਸਾਨ ਵੀ ਸ਼ਹੀਦ ਹੋਇਆ, ਉਹਨਾਂ ਨਾਲ ਲਿਖਤੀ ਵਾਅਦਾ ਕਰਕੇ ਐਮ ਐਸ ਪੀ ਦੀ ਸੀ ਟੂ ਫਾਈਵ ਫਿਫਟੀ ਨਾਲ ਜਿਹੜਾ ਉਹ ਲਾਗੂ ਕਰਨ ਦੀ ਗੱਲ ਕਰਕੇ ਔਰ ਲਖੀਮਪੁਰ ਖੀਰੀ ਦੇ ਕਾਤਲਾਂ ਨੂੰ ਜਿਹੜਾ ਸਜ਼ਾ ਦਿਵਾਉਣ ਲਈ ਔਰ ਜਾਂ ਬਿਜਲੀ ਐਕਟ ਵੀਹ ਸੌ ਵੀਹ ਰੱਦ ਕਰਾਉਣ ਲਈ, ਕਰਜ਼ਾ ਮਾਫੀ ਲਈ, ਕਿਸਾਨਾਂ ਦੇ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿਵਾਉਣ ਲਈ, ਜਾਂ ਜਿਹੜੇ ਸਾਡੇ ਤੇ ਕੇਸ ਬਣੇ ਸੀ ਮੋਰਚੇ ਦੇ ਦਰਮਿਆਨ ਉਹਨਾਂ ਕੇਸਾਂ ਨੂੰ ਰੱਦ ਕਰਾਉਣ ਲਈ, ਜਾਂ ਜਿਹੜੇ ਯੂਪੀ 'ਚ ਲਖੀਮਪੁਰ ਖੀਰੀ 'ਚ ਕਿਸਾਨਾਂ ਦੇ ਪਰਚੇ ਦਰਜ ਹੋਏ ਆ, ਇਹ ਸਾਰੀਆਂ ਲਿਖਤੀ ਮੰਗਾਂ ਮੰਨ ਕੇ ਮੋਦੀ ਨੇ ਜਿਹੜੀ ਵਾਅਦਾ ਖਿਲਾਫੀ ਕੀਤੀ ਆ, ਉਹਦਾ ਕਰਕੇ ਜਿਹੜੇ ਕਿਸਾਨਾਂ ਨੂੰ ਮੋਰਚੇ ਲਾਉਣੇ ਪੈ ਰਹੇ ਆ। ਮੋਦੀ ਕਾਰਪੋਰੇਟਾਂ ਦੀ ਗੱਲ ਕਰਦਾ, ਕਿਸਾਨਾਂ ਮਜ਼ਦੂਰਾਂ ਦੀ ਨਹੀਂ ਕਰਦਾ। ਸਾਰੀਆਂ ਪ੍ਰਾਈਵੇਟੇਸ਼ਨ ਇਹਨੇ ਸ਼ੁਰੂ ਕੀਤੀ ਹੋਈ ਆ, ਪ੍ਰਾਈਵੇਟ ਨੀਤੀਆਂ ਲਾਗੂ ਕਰ ਰਿਹਾ। ਕੇਂਦਰ ਸਰਕਾਰ ਜਿਹੜੀ ਹੈ ਉਹ ਬੀਜੇਪੀ ਦੀ ਸਰਕਾਰ ਜਿਹੜੀ ਹੈ ਉਹ ਕਾਰਪੋਰੇਟ ਦੀਆਂ ਕਹਾਣੀਆਂ, ਡਬਲਯੂ ਟੀ ਓ ਦੀਆਂ ਜੋ ਨੀਤੀਆਂ, ਉਹਨਾਂ ਨੂੰ ਬੜੀ ਤੇਜ਼ੀ ਨਾਲ ਜਿਹੜਾ ਉਹ ਉਹ ਲਾਗੂ ਕਰ ਰਿਹਾ। ਤੋ ਇਹ ਅੱਜ ਸਾਡਾ ਸ਼ਹੀਦ ਕਿਸਾਨ ਹੈ, ਉਹਨੂੰ ਅਸੀਂ ਆਪਣੀ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ, ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ, ਕਰਜ਼ਾ ਜੇ ਉਹਦਾ ਕਰਜ਼ੇ ਤੇ ਲੀਕ ਮਰਵਾਈ ਜਾਵੇ। ਇਹ ਇਹ ਅੱਜ ਅਸੀਂ ਮੰਗ ਕਰਦੇ ਹਾਂ ਕਿ ਪਰਿਵਾਰ ਦੀ ਹੈਲਪ ਕਰੇ ਸਰਕਾਰ ਔਰ ਕੇਂਦਰ ਸਰਕਾਰ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਅਧੂਰੀਆਂ ਛੱਡ ਕੇ ਗਈ ਹੈ, ਉਹਨੂੰ ਪੂਰੀਆਂ ਕਰੇ। ਹੁਣ ਤਾਂ ਚੋਣ ਜਾਬਤਾ ਲੱਗ ਗਿਆ, ਹੁਣ ਤਾਂ ਅਗਲੀ ਸਰਕਾਰ ਜਿਹੜੀ ਆ ਉਹਦੇ ਨਾਲ ਇਹ ਲੜਾਈ ਜਿਹੜੀ ਆ ਸਾਡੀ ਜਾਰੀ ਰਹੂਗੀ। ਔਰ ਮੈਂ ਅਖੀਰ 'ਚ ਮੀਡੀਆ ਦਾ ਧੰਨਵਾਦ ਕਰਦਾ ਜਿਹੜਾ ਸਾਨੂੰ ਪੂਰੀ ਦੁਨੀਆ 'ਚ ਉਛਾਲ ਰਿਹਾ, ਜਿਹਨੇ ਸਾਡੀ ਹਰ ਮੋਰਚੇ 'ਚ, ਦਿੱਲੀ ਮੋਰਚੇ 'ਚ ਜਾਂ amritsar 'ਚ ਲਾਉਂਦੇ ਆ ਜਾਂ ਜਿੱਥੇ ਵੀ ਮੋਰਚਾ ਲੱਗਦਾ, ਉੱਥੇ ਮੀਡੀਆ ਸਾਡੀ ਗੱਲ ਉਛਾਲਦਾ। ਅਸੀਂ ਮੀਡੀਆ ਦੇ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।